satnam waheguru Sahib ji. ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੇ, ਸਿਆਹੋ ਹੋਆ ਸੇਤ। ਜੇਹਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੋ ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, guru ਜੀ ਦਾ ਖਾਸ ਰੂਪ ਗੁਰੂ khalsa ਸਾਧ ਸੰਗਤ ਜੀਓ, ਅੱਜ bhadon da mhina ਚੜ੍ਹਿਆ ਹੈ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਅੱਜ ਦੇ ਮਹੀਨੇ ਦੇ ਜੋ ਪਾਵਨ ਪਵਿੱਤਰ ਉਪਦੇਸ਼ ਹਨ ਸਾਡੇ ਸਭ ਵਾਸਤੇ, ਆਪਾਂ ਸਭ ਨੇ ਸਤਸੰਗ ਦੇ ਰੂਪ ਵਿੱਚ ਸਤਿਗੁਰ ਦੇ ਇਹਨਾਂ ਪਾਵਨ ਉਪਦੇਸ਼ਾਂ ਦੀ vichar ਕਰਨ ਦਾ ਯਤਨ ਕਰਨਾ ਹੈ ਜੀ। ਤੁੱਛ ਬੁੱਧੀ ਹੈ, ਸਤਿਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਸਿਰ ਤੇ ਰੱਖ ਕਰਕੇ ਆਪ ਆਪਣੇ ਉਪਦੇਸ਼ਾਂ ਦੀ vichar ਕਰਵਾ ਲੈਣ। ਸੋ ਆਓ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰ ਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇਸ ਸੰਸਾਰ ਦੇ ਵਿੱਚ ਆਪਾਂ ਸਾਰੇ ਜਿੰਨੇ ਵੀ ਜੀਵ ਹਾਂ, ਆਪਾਂ ਸਾਰੇ ਜੀਵ ਰੂਪ ਇਸਤਰੀਆਂ ਦੇ ਰੂਪ ਵਿੱਚ ਹਾਂ। ਇੱਕ ਪਰਮਪਿਤਾ ਪਰਮਾਤਮਾ ਉਹ ਅਕਾਲ ਪੁਰਖ waheguru ਜਿਹੜਾ ਹੈ, ਉਹ ਸਾਡਾ ਪਤੀ ਪਰਮਾਤਮਾ ਹੈ। ਆਪਾਂ ਉਸ ਦੀਆਂ ਜੀਵ ਰੂਪ ਇਸਤਰੀਆਂ ਹਾਂ। ਤੇ ਪਾਤਸ਼ਾਹ ਜੀ ਇਸ ਮਹੀਨੇ ਦੇ ਵਿੱਚ ਸਾਨੂੰ ਉਦਾਹਰਨ ਦੇ ਕਰਕੇ ਸਮਝਾਉਣ ਦਾ ਯਤਨ ਕਰਦੇ ਨੇ। ਪਾਤਸ਼ਾਹ ਇਸ ਮਹੀਨੇ ਵਿੱਚ ਭਟਕਣਾ ਦੀ ਗੱਲ ਕਰਦੇ ਨੇ, ਕੁਰਾਹੇ ਪੈਣ ਦੀ ਗੱਲ ਕਰਦੇ ਨੇ, ਅਗਿਆਨਤਾ ਵਸ ਦਰ ਦਰ ਤੇ ਭਟਕਣ ਦੀ ਗੱਲ ਕਰਦੇ ਨੇ। ਸਤਸੰਗ ਜੀਓ, ਪਾਤਸ਼ਾਹ ਦੇ ਪਾਵਨ ਬਚਨ ਹਨ, ਭਾਦੋਂ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਸਤਿਗੁਰੂ ਪਾਤਸ਼ਾਹ ਅੱਜ ਦੇ ਇਹਨਾਂ ਪਾਵਨ ਬਚਨਾਂ ਵਿੱਚ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ। ਜਿਵੇਂ ਦੁਨਿਆਵੀ ਰੂਪ ਇਸਤਰੀ ਜਿਹੜੀ ਹੈ, ਉਹ ਆਪਣੇ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਜਾਵੇ, ਅਗਿਆਨਤਾ ਬਸ ਭਟਕਣਾ ਦੇ ਕਾਰਨ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਨਾਲ ਮੋਹ ਪਾ ਲਵੇ, ਆਪਣੇ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਜਾਵੇ, ਕੁਰਾਹੇ ਪੈ ਜਾਵੇ। ਤੇ ਪਾਤਸ਼ਾਹ ਕਹਿੰਦੇ ਨੇ, ਭਾਦੋ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ। ਕਿਸੇ ਦੂਜੇ ਨਾਲ, ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਨਾਲ ਮੋਹ ਕਰ ਲਵੇ, ਤੇ ਪਾਤਸ਼ਾਹ ਕਹਿੰਦੇ ਨੇ ਉਸ ਜੀਵ ਰੂਪ ਇਸਤਰੀ ਦੀ ਆਪਣੇ ਪਤੀ ਦੀਆਂ ਨਜ਼ਰਾਂ ਦੇ ਵਿੱਚ ਉਹ ਕਦਰ ਨਹੀਂ ਰਹਿੰਦੀ, ਚਾਹੇ ਉਹ ਪਤੀ ਹੋਵੇ ਚਾਹੇ ਉਹ ਪਤਨੀ ਹੋਵੇ। ਸਤਸੰਗ ਜੀਓ, ਪਾਤਸ਼ਾਹ ਕਹਿੰਦੇ ਨੇ ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਉਹ ਜੀਵ ਰੂਪ ਇਸਤਰੀ ਜਿਹੜੀ ਹੈ, ਭਾਵੇਂ ਲੱਖਾਂ ਸ਼ਿੰਗਾਰ ਕਰੇ, ਉਹ ਤੇ ਕੀਤੇ ਹੋਏ ਸ਼ਿੰਗਾਰ ਕਿਸੇ ਕੰਮ ਦੇ ਨਹੀਂ, ਉਹਦੀ ਪਤੀ ਦੀਆਂ ਨਜ਼ਰਾਂ ਦੇ ਵਿੱਚ ਉਹ ਗਿਰ ਗਈ। ਤੇ ਸਤਿ ਸੰਗਤ ਜੀ, ਇਸੇ ਤਰ੍ਹਾਂ ਅਸੀਂ ਸਾਰੇ ਜਿੰਨੇ ਜੀਵ ਹਾਂ, ਅਸੀਂ ਇੱਕ ਪਰਮਪਿਤਾ ਅਕਾਲ ਪੁਰਖ waheguru ji ਦੇ ਜੀਵ ਰੂਪ ਇਸਤਰੀਆਂ ਹਾਂ। ਉਹ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ, ਉਹ ਸਾਡਾ ਪਤੀ ਪਰਮਾਤਮਾ ਹੈ। ਤੇ ਸਤਸੰਗ ਜੀ ਪਾਤਸ਼ਾਹ ਕਹਿੰਦੇ ਨੇ, ਜਿਵੇਂ ਉਹ ਜੀਵ ਰੂਪ ਇਸਤਰੀ ਜਿਹੜੀ ਹੈ ਦੁਨਿਆਵੀ, ਉਹ ਆਪਣੇ ਰਸਤੇ, ਜੀਵਨ ਦੇ ਸਹੀ ਰਸਤੇ ਤੋਂ ਖੁੰਝ ਕੇ ਕਿਸੇ ਹੋਰ ਦੇ ਨਾਲ ਮੋਹ ਪਾ ਬੈਠੀ, ਆਪਣੇ ਪਤੀ ਦੇ ਹੁੰਦਿਆਂ ਹੋਇਆਂ ਕਿਸੇ ਹੋਰ ਦੇ ਨਾਲ ਮੋਹ ਪਾ ਬੈਠੀ, ਕੁਰਾਹੇ ਪੈ ਗਈ, ਆਪਣੇ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਗਈ ਤੇ ਉਹਦੀ ਜਿਹੜੀ ਕਦਰ ਹੈ ਉਹਦੀ ਪਤੀ ਦੀ ਨਜ਼ਰਾਂ ਵਿੱਚ ਘਟ ਗਈ। ਤੇ ਸਤਸੰਗ ਜੀ ਇਸੇ ਤਰ੍ਹਾਂ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ, ਇੱਕ ਪਰਮਪਿਤਾ ਪਰਮਾਤਮਾ ਜਿਹੜਾ ਅਕਾਲ ਪੁਰਖ waheguru ਹੈ, ਜਿਹੜਾ ਸਾਡਾ ਪਿਤਾ ਹੈ, ਜਿਹੜਾ ਸਾਡਾ ਪਤੀ ਹੈ, ਉਸ ਇੱਕ ਅਕਾਲ ਪੁਰਖ waheguru ਪਰਮਪਿਤਾ ਪਰਮਾਤਮਾ ਨੂੰ ਛੱਡ ਕੇ ਆਪਾਂ ਵੀ ਭਰਮ ਭੁਲੇਖਿਆਂ ਵਿੱਚ ਪੈ ਕੇ ਉਸ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਇੱਕ ਹੈ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਜਿਹੜਾ ਕਰਨ ਕਾਰਨ ਸਮਰੱਥ ਹੈ, ਦੂਸਰ ਨਹੀਂ ਕੋਈ, ਜਿਹਦੇ ਵਰਗਾ ਦੂਜਾ ਕੋਈ ਨਹੀਂ, ਜਿਹੜਾ ਹਰ ਥਾਂ ਮੌਜੂਦ ਹੈ, ਹਰ ਇੱਕ ਹਿਰਦੇ ਰੂਪੀ ਘਰ ਵਿੱਚ ਵਸਿਆ ਹੋਇਆ ਹੈ। ਉਸ ਮਾਲਕ ਪਰਮਪਿਤਾ ਪਰਮਾਤਮਾ ਨੂੰ ਛੱਡ ਕੇ ਆਪਾਂ ਦੇਵੀ ਦੇਵਤਿਆਂ, ਕਬਰਾਂ, ਮੜੀਆਂ, ਮਸਾਣੀਆਂ ਤੇ ਅਗਿਆਨਤਾ ਬਸ ਭਟਕਦੇ ਫਿਰਦੇ ਹਾਂ, ਪੱਥਰਾਂ ਦੀ ਪੂਜਾ ਕਰਦੇ ਹਾਂ। ਇੱਕ ਆਪਣੇ ਮਾਲਕ ਪਰਮਪਿਤਾ ਪਰਮਾਤਮਾ ਨੂੰ ਛੱਡ ਕੇ ਜੀਵਨ ਦੇ ਸਹੀ ਰਸਤੇ ਤੋਂ ਭਟਕ ਗਏ ਹਾਂ। ਤੇ ਪਾਤਸ਼ਾਹ ਕਹਿੰਦੇ ਨੇ, ਉੱਥੇ ਕੀਤਾ ਹੋਇਆ ਸਮਾਂ, ਕਬਰਾਂ ਤੇ ਟੇਕੇ ਹੋਏ ਮੱਥੇ, ਪੱਥਰਾਂ ਦੀ ਕੀਤੀ ਹੋਈ ਪੂਜਾ ਸਾਡੀ ਸਭ ਵਿਅਰਥ ਜਾਏਗੀ, ਸਾਡਾ ਉਹ ਸਮਾਂ ਬਰਬਾਦ ਹੋ ਜਾਏਗਾ। ਕਿਉਂਕਿ ਧੰਨ ਧੰਨ ਨਿਰੰਕਾਰੀ ਜੋਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪਾਵਨ ਬਚਨ ਹਨ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ ਭਾਈ, ਮੜੇ ਮਸਾਣ ਨਾ ਜਾਈ। ਸਾਡੇ ਵਾਸਤੇ guru ਪਿਤਾ ਜੀ ਦੇ ਕੀ ਹੁਕਮ ਸਨ ਕਿ guru ਦੇ ਸਿੱਖ ਨੇ, guru ਦੇ ਸੇਵਕ ਨੇ ਇੱਕ ਪਰਮਪਿਤਾ ਪਰਮਾਤਮਾ ਦਾ ਓਟ ਆਸਰਾ ਤੱਕਣਾ ਹੈ, ਮੜੀਆਂ ਮਸਾਣਾਂ ਤੇ ਕਬਰਾਂ ਤੇ ਨਹੀਂ ਜਾਣਾ। ਪਰ ਸਤਿ ਸੰਗਤ ਜੀਓ, ਆਪਾਂ ਇਸ ਦੇ ਉਲਟ ਆਪਣੇ guru ਦਾ ਹੁਕਮ ਨੂੰ ਨਾ ਮੰਨਦੇ ਹੋਏ ਦਰ ਦਰ ਤੇ ਭਟਕਦੇ ਫਿਰਦੇ ਹਾਂ। ਤੇ ਪਾਤਸ਼ਾਹ ਪੰਚਮ ਪਿਤਾ ਜੀ ਦੇ ਪਾਵਨ ਬਚਨ ਹਨ। ਪਾਤਸ਼ਾਹ ਕਹਿੰਦੇ ਨੇ, ਜਿਹੜੇ ਪੱਥਰਾਂ ਦੀ ਪੂਜਾ ਕਰਦੇ ਨੇ, ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੇ ਸੇਵ। ਜਿਹੜੇ ਪੱਥਰਾਂ ਨੂੰ ਦੇਵਤਾ ਕਰਕੇ ਮੰਨਦੇ ਨੇ, ਤਾਂ ਕੀ ਬਿਰਥਾ ਹੋਵੇ ਸੇਵ, ਉਹਨਾਂ ਦੀ ਸੇਵਾ ਵਿਅਰਥ ਜਾਂਦੀ ਹੈ। ਜੋ ਪਾਥਰ ਕੀ ਪਾਈ ਪਾਏ, ਜਿਹੜੇ ਪੱਥਰਾਂ ਨੂੰ ਮੱਥੇ ਟੇਕਦੇ ਨੇ, ਜਿਹੜੇ ਉਹਨਾਂ ਦੇ ਪੈਰੀ ਪੈਂਦੇ ਨੇ, ਤਿਸ ਕੀ ਘਾਲ ਅਜਾਈ ਜਾਏ, ਉਹਨਾਂ ਦੀ ਕੀਤੀ ਹੋਈ ਮਿਹਨਤ ਅਜਾਈ ਜਾਂਦੀ ਹੈ, ਵਿਅਰਥ ਜਾਂਦੀ ਹੈ। ਤਾਂ ਸਤਿ ਸੰਗਤ ਜੀ, ਧੰਨ ਧੰਨ ਨਿਰੰਕਾਰੀ ਜੋਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਪਾਤਸ਼ਾਹ ਜੀ ਨੇ ਸਾਨੂੰ ਜਪਜੀ ਸਾਹਿਬ ਵਿੱਚ ਗੱਲ ਸਮਝਾ ਦਿੱਤੀ ਕਿ ਉਹ ਪਰਮਪਿਤਾ ਪਰਮਾਤਮਾ ਇੱਕ ਹੈ, ਉਹ ਸਭ ਦਾ ਸਾਂਝਾ ਹੈ, ਇੱਕੋ ਦਾਤਾ ਹੈ ਸਾਡਾ। ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਸ ਮਾਲਕ ਨੂੰ ਕਦੇ ਵੀ ਨਾ ਭੁੱਲੀਏ। ਪਾਤਸ਼ਾਹ ਨੇ ਗੱਲ ਸਾਨੂੰ ਸਮਝਾ ਦਿੱਤੀ ਹੈ ਕਿ ਇੱਕ ਪਰਮਪਿਤਾ ਪਰਮਾਤਮਾ ਜਿਹੜਾ ਹੈ, ਇੱਕੋ ਹੀ ਸਾਡਾ ਸਭ ਦਾ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਟੋਟ ਨਾ ਆਵੀ, ਅਗਣਤ ਭਰੇ ਭੰਡਾਰ। ਤੇ ਆਪਾਂ ਸਤਿ ਸੰਗਤ ਜੀਓ ਆਪਣੇ guru ਪਿਤਾ ਜੀ ਦੇ ਹੁਕਮਾਂ ਨੂੰ ਮੰਨਣਾ ਹੈ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ, ਮਨ ਚਿੰਦਿਆ ਸੋ ਫਲ ਪਾਇਸੀ। ਤੇ ਸਤਿ ਸੰਗਤ ਜੀ, ਦਰ ਦਰ ਤੇ ਨਹੀਂ ਭਟਕਣਾ, ਆਪਣੇ guru ਪਿਤਾ ਪਰਮਾਤਮਾ ਦੇ ਸ਼ਰਨ ਵਿੱਚ ਰਹਿਣਾ ਹੈ, ਆਪਣੇ guru ਪਿਤਾ ਪਰਮਾਤਮਾ ਤੇ ਓਟ ਆਸਰਾ ਤੱਕਣਾ ਹੈ, ਇੱਕ ਦਾ ਓਟ ਆਸਰਾ ਤੱਕਣਾ ਹੈ। ਤੇ ਸਤਿ ਸੰਗਤ ਜੀਓ, ਅਗਲੀਆਂ ਪੰਕਤੀਆਂ ਦੇ ਵਿੱਚ ਪਾਤਸ਼ਾਹ ਜੀ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ ਕਿ ਸੰਸਾਰ ਵਿੱਚ ਜੀਵ ਜਿਹੜਾ ਹੈ, ਸੰਸਾਰ ਵਿੱਚ ਇਹ ਜੀਵ ਜਿਹੜਾ ਹੈ ਆ ਕਰਕੇ ਸੰਸਾਰ ਨਾਲ ਮੋਹ ਲਾਈ ਬੈਠਾ ਹੈ। ਸੰਸਾਰ ਵਿੱਚ ਆ ਕਰਕੇ ਸਾਕ ਸੰਬੰਧੀ, ਰਿਸ਼ਤੇਦਾਰ, ਧੀਆਂ ਪੁੱਤਰਾਂ ਦੇ ਨਾਲ ਮੋਹ ਪਾਈ ਬੈਠਾ ਹੈ। ਸੰਸਾਰਕ ਮੋਹ ਦੀ ਗੱਲ ਕਰਦੇ ਨੇ। ਸਤਿ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਇੱਕ ਦਿਨ ਸਮਾਂ ਆਉਣਾ ਹੈ, ਜਦੋਂ ਸਮਾਂ ਇਹਦਾ ਮੌਤ ਦਾ ਆਖਰੀ ਅੰਤਮ ਸਮਾਂ ਜਦੋਂ ਆਉਣਾ ਹੈ। ਇਹਨਾਂ ਪੰਕਤੀਆਂ 'ਚ ਪਾਤਸ਼ਾਹ ਜੀ ਅਗਲੀਆਂ ਪੰਕਤੀਆਂ ਵਿੱਚ ਉਹਨਾਂ ਦੀ ਗੱਲ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਜਿਸ ਦਿਨ ਦੇਹ ਬਿਨਸਸੀ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਇਸ ਦੇਹ ਨੇ ਜਦੋਂ ਬਿਨਸ ਜਾਣਾ ਹੈ, ਭਾਵ ਇਸ ਜੀਵ ਦੀ ਜਦੋਂ ਮੌਤ ਹੋ ਜਾਣੀ ਹੈ, ਉਹ ਸਮਾਂ ਜਦੋਂ ਆਉਣਾ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਬੇਲੇ ਕਹਿਸਨ ਪ੍ਰੇਤ। ਫਿਰ ਘਰ ਵਾਲੇ ਸਾਰੇ ਕਹਿਣਗੇ ਕਿ ਜੀਵ ਹੁਣ ਮੁਰਦਾ ਹੋ ਗਿਆ, ਇਹਨੂੰ ਛੇਤੀ ਲੈ ਚਲੋ ਸ਼ਮਸ਼ਾਨ ਭੂਮੀ ਨੂੰ ਸੰਸਕਾਰ ਕਰਨ ਵਾਸਤੇ। ਜਿਤ ਦਿਨ ਦੇਹ ਬਿਨਸਸੀ ਤਿਤ ਬੇਲੇ ਕਹਿਸਨ ਪ੍ਰੇਤ, ਭਾਵ ਕਿ ਹੁਣ ਇਹ ਜੀਵ ਜਿਹੜਾ ਹੈ ਮਰ ਗਿਆ ਹੈ, ਇਹ ਲੋਥ ਜਿਹੜੀ ਹੈ ਪਵਿੱਤਰ ਹੋ ਗਈ ਹੈ। ਤੇ ਸਤਿ ਸੰਗਤ ਜੀ, ਉਹ ਸਮਾਂ ਜਿਹੜਾ ਹੈ, ਉਸ ਸਮੇਂ ਦੀ ਗੱਲ ਪਾਤਸ਼ਾਹ ਕਰਦੇ ਨੇ ਕਿ ਮੌਤ ਦੇ ਫਰਿਸ਼ਤੇ, ਮੌਤ ਦਾ ਜਮਦੂਤ ਜਿਹੜਾ ਹੈ ਉਹ ਆਉਂਦਾ ਹੈ। ਪਕੜ ਚਲਾਇਨ ਦੂਤ ਜਮ, ਮੌਤ ਦੇ ਭੇਜੇ ਹੋਏ ਦੂਤ ਜਮ ਜਿਹੜੇ ਹਨ ਉਹ ਆਉਂਦੇ ਨੇ, ਇਸ ਜੀਵ ਦੀ ਜਿੰਦ ਕੱਢ ਕੇ ਅੱਗੇ ਲੈ ਕਰਕੇ ਤੁਰ ਪੈਂਦੇ ਨੇ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ, ਉਹ ਕਿਸੇ ਨੂੰ ਨਹੀਂ ਦੱਸਦੇ ਇਸ ਜੀਵ ਦੀ ਜਿੰਦ ਨੂੰ ਕਿੱਥੇ ਲੈ ਕੇ ਚੱਲੇ ਹਾਂ। ਸਤਿ ਸੰਗਤ ਜੀ, ਤੇ ਜਿਹੜੇ ਸਾਕ ਸੰਬੰਧੀ ਜਿਨ੍ਹਾਂ ਨਾਲ ਇਹ ਸਾਰਾ ਜੀਵਨ ਸੰਸਾਰ ਵਿੱਚ ਰਹਿੰਦਿਆਂ ਵਿਚਰਦਿਆਂ ਆਪਣੇ ਸਾਕ ਸੰਬੰਧੀ ਰਿਸ਼ਤੇਦਾਰਾਂ ਨਾਲ ਮੋਹ ਕਰਦਾ ਹੈ। ਤੇ ਸਤਿ ਸੰਗਤ ਜੀਓ, ਉਸ ਵੇਲੇ ਪਾਤਸ਼ਾਹ ਕਹਿੰਦੇ ਨੇ ਛੱਡ ਖੜੋਤੇ ਖਿਨੇ ਮਾਹੇ। ਉਹ ਬੇਬਸ ਹਨ ਜਿਨ੍ਹਾਂ ਨਾਲ ਮੋਹ ਕਰਦਾ ਸੀ, ਉਹ ਇਸ ਵੇਲੇ ਬੇਬਸ ਹਨ ਮੌਤ ਦੇ ਅੱਗੇ, ਮੌਤ ਦੇ ਜਮਦੂਤਾਂ ਦੇ ਅੱਗੇ ਬੇਬਸ ਹਨ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਹੁਣ ਸਾਥ ਛੱਡ ਦਿੰਦੇ ਨੇ ਜਿਨ੍ਹਾਂ ਨਾਲ ਸਾਰੀ ਉਮਰ ਮੋਹ ਕਰਦਾ ਰਿਹਾ, ਪਲ ਵਿੱਚ ਉਹ ਪਰਾਏ ਹੋ ਗਏ। ਛੱਡ ਖੜੋਤੇ, ਛੱਡ ਬੈਠੇ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਤੇ ਸਤਸੰਗ ਜੀਓ, ਪੰਚਮ ਪਾਤਸ਼ਾਹ ਤਾਂ ਮੌਤ ਵੇਲੇ ਦੀ ਗੱਲ ਕਰਦੇ ਨੇ, ਪਰ ਸਤਸੰਗ ਜੀਓ ਇਹਦਾ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਾਵਨ ਬਚਨਾਂ ਵਿੱਚ ਕਹਿੰਦੇ ਨੇ, ਜਿਉਂਦੇ ਜੀ ਮਰਨ ਤੋਂ ਬਾਅਦ ਤਾਂ ਸਭ ਨੇ ਸਾਥ ਛੱਡਣਾ ਹੈ, ਇੱਥੇ ਦਾ ਸਮਾਂ ਤਾਂ ਇਹ ਹੈ, ਜਿਉਂਦੇ ਜੀ ਵੀ ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਸਾਰੇ ਸੁੱਖਾਂ ਦੇ ਸਾਥੀ ਨੇ। ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਸੁੱਖਾਂ ਵਿੱਚ ਬਥੇਰੇ ਯਾਰ ਦੋਸਤ ਬੇਲੀ ਬਣ ਜਾਂਦੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੇ। ਬਿਪਤਾ ਵੇਲੇ ਕੋਈ ਬਿਰਲਾ ਸਾਥ ਦਿੰਦਾ ਹੈ, ਕੋਈ ਨੇੜੇ ਨਹੀਂ ਢੁਕਦਾ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਟੁਕ ਟੁਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਬੁਰਾ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਵਲ ਵਲ ਕੱਟ ਜਾਂਦੇ। ਬੁਰੇ ਭਲੇ ਦੀ ਕੋਈ ਨਹੀਂ ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਸਤਿ ਸੰਗਤ ਜੀਓ, ਨੌਵੇਂ ਪਾਤਸ਼ਾਹ ਕਹਿੰਦੇ ਨੇ ਜੀਂਦੇ ਜੀ ਵੀ ਤੇਰੇ ਸੁੱਖਾਂ ਦੇ ਸਾਥੀ ਨੇ। ਪੰਚਮ ਪਾਤਸ਼ਾਹ ਤਾਂ ਮਰਨ ਤੋਂ ਬਾਅਦ ਦੀ ਗੱਲ ਕਰਦੇ ਨੇ। ਤੇ ਸਤਿ ਸੰਗਤ ਜੀਓ, ਅਗਲੀਆਂ ਪੰਕਤੀ ਪਾਤਸ਼ਾਹ ਕਹਿੰਦੇ ਨੇ ਮਰਨ ਵੇਲੇ ਦੀ ਹਾਲਤ ਦਾ ਜ਼ਿਕਰ ਕਰਦੇ ਨੇ। ਹੱਥ ਮਰੋੜੇ, ਜਦੋਂ ਮੌਤ ਆਉਂਦੀ ਹੈ, ਅੰਤਮ ਸਮਾਂ ਇਸ ਜੀਵ ਦਾ ਆਉਂਦਾ ਹੈ। ਜਦੋਂ ਅੰਤਮ ਸਮਾਂ ਇਸ ਜੀਵ ਦਾ ਆਉਂਦਾ ਹੈ, ਮਰਨ ਵੇਲੇ ਦੀ ਹਾਲਤ ਦਾ ਜ਼ਿਕਰ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਜੀਵ ਦੀ ਹਾਲਤ ਉਸ ਵੇਲੇ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ। ਹੱਥ ਮਰੋੜੇ ਤਨ ਕਪੇ, ਹੱਥ ਮੁੜ ਜਾਂਦੇ ਨੇ। ਤਨ ਕਪੇ, ਤਨ ਸਰੀਰ ਜਿਹੜਾ ਹੈ ਕੰਬਣ ਲੱਗ ਪੈਂਦਾ ਹੈ। ਸਿਆਹੋ ਹੁਆ ਸੇਤ, ਰੰਗ ਜਿਹੜਾ ਹੈ ਕਾਲੇ ਤੋਂ ਚਿੱਟਾ ਹੋ ਜਾਂਦਾ ਹੈ, ਬੰਦਾ ਘਬਰਾਉਂਦਾ ਹੈ ਸਾਹਮਣੇ ਮੌਤ ਦੇਖ ਕੇ। ਇੱਕ ਰੰਗ ਆਉਂਦਾ ਹੈ, ਇੱਕ ਜਾਂਦਾ ਹੈ। ਤੇ ਸਤਸੰਗ ਜੀ ਪਾਤਸ਼ਾਹ ਕਹਿੰਦੇ ਨੇ ਜੇਹਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਇਹ ਮਨੁੱਖਾ ਜਨਮ ਜਿਹੜਾ ਸੀ, ਇਹ ਕਰਮਾਂ ਰੂਪੀ ਖੇਤ ਸੀ। ਇਸ ਜੀਵ ਨੇ ਇਸ ਮਨੁੱਖਾ ਜਨਮ ਵਿੱਚ ਚੰਗੇ ਕਰਮ ਕਰਨੇ ਸਨ, ਚੰਗੇ ਬੀਜ ਬੀਜਣੇ ਸਨ, ਚੰਗੇ ਕਰਮਾਂ ਦੇ ਬੀਜ ਬੀਜਣੇ ਸਨ। ਪਰ ਸਤਸੰਗ ਜੀ ਉਹ ਪਾਤਸ਼ਾਹ ਕਹਿੰਦੇ ਜੇਹਾ ਬੀਜੇ ਸੋ ਲੁਣੇ, ਜਿਹੜਾ ਬੀਜਣਾ ਹੈ, ਜੋ ਬੀਜਿਆ ਹੈ ਉਹ ਵੱਢਣਾ ਪੈਣਾ ਹੈ। ਜੇ ਚੰਗੇ ਕਰਮ ਕਰਾਂਗੇ ਚੰਗਾ ਫਲ ਪ੍ਰਾਪਤ ਹੋਏਗਾ, ਜੇ ਮਾੜੇ ਕਰਮ ਕਰਾਂਗੇ ਮਾੜਾ ਫਲ ਭੋਗਣਾ ਪਏਗਾ। ਤਾਂ ਸਤਸੰਗ ਜੀ ਪਾਤਸ਼ਾਹ ਕਹਿੰਦੇ ਨੇ ਜਿਹੜੀ ਉਹਦੀ ਸ਼ਰਨ ਵਿੱਚ ਹਨ, ਜਿਹੜੇ ਆਪਣੇ ਮਾਲਕ ਪਰਮਪਿਤਾ ਪਰਮਾਤਮਾ ਨੂੰ ਭੁੱਲਦੇ ਨੇ, ਜਿਸ ਮਾਲਕ ਪਰਮਪਿਤਾ ਪਰਮਾਤਮਾ ਨੂੰ ਸਦਾ ਜਿਹੜੇ ਚੇਤੇ ਰੱਖਦੇ ਨੇ ਜਿਹੜੇ ਜੀਵ। ਸਤਿ ਸੰਗਤ ਜੀਓ, ਪਾਤਸ਼ਾਹ ਕਹਿੰਦੇ ਨੇ ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਨਾਨਕ ਪ੍ਰਭ ਸ਼ਰਨਾਗਤੀ ਚਰਨ ਮੋਹਿਤ ਪ੍ਰਭ ਦੇਤ। ਜਿਹੜੇ ਉਹਦੀ ਸ਼ਰਨ ਵਿੱਚ ਹਨ, ਜਿਹੜੇ guru ਦਾ simran ਕਰਦੇ ਨੇ, guru ਜੀ ਦੇ ਹੁਕਮ ਵਿੱਚ ਚੱਲਦੇ ਨੇ, ਉਹ ਪ੍ਰਵਾਨ ਹਨ। ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ ਮਨ ਚਿੰਦਿਆ ਸੋ ਫਲ ਪਾਇਸੀ। ਉਹ ਮਨ ਚਿੰਦਿਆ ਫਲ ਪ੍ਰਾਪਤ ਕਰਦੇ ਨੇ। ਉਸ ਮਾਲਕ ਪਰਮਪਿਤਾ ਪਰਮਾਤਮਾ ਦੀ ਸ਼ਰਨ ਅਖਤਿਆਰ ਕਰੀਏ ਤੇ ਭਾਦੋਂ ਨਰਕ ਨਾ ਪਾਈਏ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਭਾਦੋਂ ਦੇ ਮਹੀਨੇ ਵਿੱਚ ਨਰਕ ਭਰੀ ਜ਼ਿੰਦਗੀ ਬਤੀਤ ਨਹੀਂ ਹੁੰਦੀ ਉਹਨਾਂ ਦੀ।
ਨਰਕ ਭਰੀ ਜ਼ਿੰਦਗੀ ਤੋਂ ਬਚ ਜਾਂਦੇ ਨੇ। ਗੁਰ ਰੱਖਣ ਵਾਲਾ ਹੇਤ, guru ਉਹਨਾਂ ਦਾ ਰਾਖਾ ਬਣਦਾ ਹੈ, ਹਰ ਵੇਲੇ ਸਹਾਈ ਹੁੰਦਾ ਹੈ। ਔਖਾ ਵੇਲਾ ਹੋਵੇ, ਸੌਖਾ ਵੇਲਾ ਹੋਵੇ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣ ਸਾਕ ਪੇ ਭੱਜ ਖਲੇ। ਸਭੋ ਭੱਜੇ ਆਸਰਾ ਚੂਕੇ ਸਭ ਅਸਰਾਓ। ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਉਹ ਮਾਲਕ ਜਿਹਨੂੰ ਚੇਤੇ ਹੈ, ਜਿਹਨੇ ਪਰਮਪਿਤਾ ਪਰਮਾਤਮਾ ਜਿਹਨੂੰ ਚੇਤੇ ਹੈ, ਜਿਹਦੀ ਇੱਕ ਦੇ ਉੱਪਰ ਆਸ ਹੈ, ਇੱਕ ਉੱਪਰ ਜਿਸ ਜਨ ਕੀ ਆਸਾ, ਏਕ ਉੱਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਏ ਜਮ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੇ ਨਾ ਲਾਗੇ ਦੂਖ। ਤਾਂ ਸਤਿ ਸੰਗਤ ਜੀਓ, ਉਸ ਮਾਲਕ ਦਾ ਉਹ ਆਸਰਾ ਤੱਕੀਏ, ਇੱਕ ਦੀ ਆਸ ਤੱਕੀਏ, ਉਹ ਪਰਮਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੁੜੀਏ, ਦਰ ਦਰ ਤੇ ਨਾ ਭਟਕੀਏ। ਆਪਣੇ guru ਦਾ ਦਰ ਛੱਡ ਕੇ ਕਦੇ ਵੀ ਦਰ ਦਰ ਤੇ ਨਾ ਭਟਕੀਏ। ਤਾਂ ਪੰਚਮ ਪਾਤਸ਼ਾਹ ਸਾਨੂੰ ਅੱਜ ਦੇ ਉਪਦੇਸ਼ਾਂ ਵਿੱਚ ਇਹ ਭਟਕਣਾ ਦੀ, ਕੁਰਾਹੇ ਪੈਣ ਦੀ ਗੱਲ ਕਰਦੇ ਨੇ। ਭਟਕਣਾ ਨਹੀਂ ਹੈ, ਆਪਣੇ guru 'ਤੇ ਪੂਰਨ ਭਰੋਸਾ ਰੱਖਣਾ ਹੈ। ਆਪਣੇ ਇੱਕ ਪਰਮਪਿਤਾ ਪਰਮਾਤਮਾ ਅਕਾਲ ਪੁਰਖ waheguru ਜਿਹੜਾ ਹੈ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੇ ਜਲ ਥਲ ਮਹੀਅਲ ਸੋਏ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮਹਿ ਰਿਹਾ ਸਮਾਏ। ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਸਾਰੇ ਦੇ ਹਿਰਦੇ ਰੂਪੀ ਘਰ ਵਿੱਚ ਬੈਠਾ ਹੈ। ਉਸ ਮਾਲਕ ਨੂੰ ਸਦਾ ਚੇਤੇ ਕਰਨਾ ਹੈ, ਉਹਦਾ ਲੜ ਨਹੀਂ ਛੱਡਣਾ। ਸਤਿ ਸੰਗਤ ਜੀ, ਆਓ ਅਖੀਰ ਦੇ ਵਿੱਚ ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਸ਼ਬਦ vichar ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਗੁਰ ਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ।